ਪੰਜਾਂ ਪਾਣੀਆਂ ਦੀ ਧਰਤੀ ਦਾ ਪਾਣੀ ਕਿਸ ਕਦਰ ਜ਼ਹਿਰੀਲਾ ਹੋ ਚੁੱਕਾ ਏ, ਸੁਲਤਾਨਪੁਰ ਦੀ ਇਤਿਹਾਸਕ ਕਾਲੀ ਵੇਈਂ ਦੇ ਵਿੱਚ ਮਰੀਆਂ ਪਈਆਂ ਇਹ ਮੱਛੀਆਂ ਇਸ ਦੀ ਗਵਾਹੀ ਭਰ ਰਹੀਆਂ ਨੇ। ਜੀ ਹਾਂ, ਜਲੰਧਰ ਦੇ ਸੁਲਤਾਨਪੁਰ 'ਚ ਪੈਂਦੀ ਇਸ ਇਤਿਹਾਸਕ ਕਾਲੀ ਵੇਈਂ ਵਿੱਚ ਇੱਕ ਵਾਰ ਮੁੜ ਤੋਂ ਉਹੀ ਕੁਝ ਹੋਇਆ ਜੋ ਸਾਲ 2012 ਤੇ ਸਾਲ 2015 ਦੇ ਵਿੱਚ ਹੋ ਚੁੱਕਾ ਏ। ਸੈਂਕੜੇ ਦੀ ਤਾਦਾਦ ਵਿੱਚ ਮਰੀਆਂ ਹੋਈਆਂ ਮੱਛੀਆਂ ਵੇਈਂ ਦੀ ਸਤਹ ਦੇ ਉੱਤੇ ਤੈਰ ਰਹੀਆਂ ਨੇ। 13 ਅਪ੍ਰੈਲ ਨੂੰ ਵਿਸਾਖੀ ਮੌਕੇ ਲੋਕਾਂ ਨੇ ਪਵਿੱਤਰ ਕਾਲੀ ਵੇਈਂ ਦੇ ਵਿੱਚ ਇਸ਼ਨਾਨ ਵੀ ਕਰਨਾ ਸੀ, ਪਰ ਉਸ ਤੋਂ ਪਹਿਲਾਂ ਇਹ ਮੰਦਭਾਗਾ ਵਰਤਾਰਾ ਕਿਸੇ ਸਦਮੇ ਤੋਂ ਘੱਟ ਨਹੀਂ। ਕਾਲੀ ਵੇਈਂ ਦੀ ਸਫਾਈ ਦੇ ਲਈ ਯਤਨਸ਼ੀਲ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਇਸ ਘਟਨਾ ਨੂੰ ਸੋਚੀ ਸਮਝੀ ਸਾਜ਼ਿਸ਼ ਕਰਾਰ ਦਿੱਤਾ ਹੈ।
ਪਿੱਛੇ ਨਹਿਰ ਵੀ ਭਰੀ ਹੋਈ ਹੈ, ਉਹ ਤੁਹਾਨੂੰ ਦਿਖਾ ਸਕਦੇ ਆ, ਪਰ ਵੇਈਂ ਦੇ ਵਿੱਚ ਪਾਣੀ ਨਹੀਂ ਛੱਡਿਆ ਜਾ ਰਿਹਾ। ਕਿਉਂ ਇਹਦਾ ਗੇਟ ਬੰਦ ਕੀਤਾ ਜਾ ਰਿਹਾ? ਕੀ ਇਹਦਾ ਅਸਰ ਹੁੰਦਾ? ਸਾਨੂੰ ਪੂਰਾ ਜਿਹੜਾ ਹੈਗਾ ਹਰੀਕੇ ਹੈੱਡ ਦਾ ਐਨਾਲਿਸਿਸ ਆ ਕਿ ਇਹ ਜਿਹੜਾ ਪਾਣੀ ਆ ਕਿਤੇ ਵੀ, ਕਿਉਂਕਿ ਇਹ ਪਾਣੀ ਦੂਸਰੇ ਰੂਪ ਦੇ ਵਿੱਚ ਵੀ ਦਰਿਆ ਬਿਆਸ 'ਚ ਛੱਡਿਆ ਜਾ ਰਿਹਾ, ਜਦੋਂ ਕਿ ਕਾਫੀ ਪਾਣੀ ਉਹਦੇ ਵਿੱਚ ਜਾ ਰਿਹਾ। ਇਹਦੇ ਵਿੱਚ 200 ਕਿਊਸਕ ਛੱਡਣਾ ਨਿਰਾ ਸਰਾਸਰ ਧੱਕਾ, ਕਾਨੂੰਨ ਦੀ ਉਲੰਘਣਾ, ਤੇ ਇਹ ਜਿਹੜੇ ਇੱਕ ਮਾਡਲ ਜਿਹੜਾ ਸਥਾਪਿਤ ਕੀਤਾ ਉਹਨੂੰ ਇੱਕ ਮਤਲਬ ਫੇਲ ਕਰਨ ਦੀ ਜਾਂ ਰਚੀ ਹੋਈ ਸਾਜ਼ਿਸ਼ ਬਦਬੂ ਆਉਂਦੀ ਆ।
ਮੱਛੀਆਂ ਦੀ ਮੌਤ ਦੀ ਵਜ੍ਹਾ ਕਾਲੀ ਵੇਈਂ ਦੇ ਵਿੱਚ ਛੱਡੇ ਗਏ ਦੂਸ਼ਿਤ ਪਾਣੀ ਤੇ ਹੋਰ ਵੱਖ-ਵੱਖ ਤਰ੍ਹਾਂ ਦੇ ਪ੍ਰਦੂਸ਼ਣ ਨੂੰ ਦੱਸਿਆ ਜਾ ਰਿਹਾ ਹੈ। ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਕਈ ਪ੍ਰਸ਼ਾਸਨਿਕ ਅਧਿਕਾਰੀ ਤੇ ਹਲਕੇ ਦੇ ਵਿਧਾਇਕ ਨਵਤੇਜ ਚੀਮਾ ਨੇ ਵੀ ਮੌਕੇ ਦਾ ਮੁਆਇਨਾ ਕੀਤਾ। ਫਿਲਹਾਲ ਸੰਤ ਬਲਵੀਰ ਸਿੰਘ ਸੀਚੇਵਾਲ ਸਥਾਨਕ ਲੋਕਾਂ ਦੀ ਮਦਦ ਨਾਲ ਵੇਈਂ ਦੀ ਸਫਾਈ ਦੇ ਵਿੱਚ ਲੱਗੇ ਹੋਏ ਨੇ ਤਾਂ ਜੋ ਵਿਸਾਖੀ ਤੋਂ ਪਹਿਲਾਂ ਸਫਾਈ ਦਾ ਕੰਮ ਪੂਰਾ ਹੋ ਸਕੇ। ਉੱਥੇ ਹੀ ਸੰਤ ਸੀਚੇਵਾਲ ਨੇ ਇਸ ਘਟਨਾ ਦੇ ਲਈ ਪ੍ਰਸ਼ਾਸਨਿਕ ਅਣਗਹਿਲੀ ਨੂੰ ਵੀ ਜ਼ਿੰਮੇਵਾਰ ਦੱਸਿਆ।
ਸੰਗਤਾਂ ਆਸਥਾ ਦੇ ਨਾਲ ਆਉਂਦੀਆਂ ਤੇ ਅੱਜ ਇਹਦੇ ਵਿੱਚੋਂ ਜਿਹੜੇ ਜਲਚਰ ਜੀਵ ਆ ਉਹੀ ਸਾਡੀ ਪ੍ਰਸ਼ਾਸਨਿਕ ਅਣਗਹਿਲੀ ਕਰਕੇ, ਸਰਕਾਰਾਂ ਦੀ ਅਣਦੇਖੀ ਕਰਕੇ, ਜਾਂ ਸਾਡੀ ਜਿਹੜੀ ਅਹਿਲ ਸੋਚ ਆ ਜਿਹਦੇ ਉੱਤੇ ਅਸੀਂ ਕਿ ਅਸੀਂ ਨਹੀਂ ਸੁਧਰਨਾ, ਉਹਦੀ ਇੱਕ ਮੂੰਹ ਬੋਲਦੀ ਤਸਵੀਰ ਅਸੀਂ ਦੇਖ ਰਹੇ ਹਾਂ। ਸੋ ਅਸੀਂ ਤਾਂ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਕਿ ਭਾਈ ਇਹ ਬਹੁਤ ਵੱਡਾ ਸਨਮਾਨ ਆ, ਤੁਸੀਂ ਬਹੁਤ ਸਤਿਕਾਰ ਦਿੰਦੇ ਭਾਰਤ ਦੇ ਰਾਸ਼ਟਰਪਤੀ, ਹਰ ਸਨਮਾਨ ਦਿੰਦੇ ਆ, ਪਰ ਜਦੋਂ ਇਹੋ ਜਿਹਾ ਅਸੀਂ ਸਾਹਮਣੇ ਦੇਖਦੇ ਹਾਂ ਕਿ ਵਾਪਰਦਾ, ਇਹਦੀ ਜ਼ਿੰਮੇਵਾਰੀ ਕੋਈ ਨਹੀਂ ਲੈਂਦਾ।